ਕਿਸੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਦਰਾਂ ਮਿੰਟ, ਸਿਰਫ ਪੰਦਰਾਂ ਮਿੰਟ ਗਟਰ 'ਚ ਵਾੜਾਂਗਾ, ਉਹ 'ਚ ਪਤਾ ਲੱਗੇ ਕਿ ਬਿਨਾਂ ਸੇਫਟੀ ਸਮਾਨ ਦੇ ਜ਼ਿੰਦਗੀ ਕਿੱਦਾਂ ਦਮ ਤੋੜ ਦਿੰਦੀ ਹੈ। ਸੇਫਟੀ ਦੀ ਕਿੱਟ ਸੱਠ ਸੱਠ ਹਜ਼ਾਰ ਰੁਪਈਆ ਠੇਕੇਦਾਰ ਖਾ ਜਾਂਦੇ ਨੇ, ਔਰ ਕੀ ਸਰਕਾਰੀ ਬਾਬੂ ਤੇ ਮੰਤਰੀ ਤੇ ਚੇਅਰਮੈਨ ਦੀ ਮਿਲੀ ਭੁਗਤ ਦੇ ਬਿਨਾਂ ਹੋ ਜਾਂਦਾ? ਪੋਸੀਬਲ ਨਹੀਂ ਹੈ। ਕੋਠੀ ਜਿਹੜੀ ਘੇਰ ਰਹੇ ਆ, ਉਹ ਭਗਵ- ਭਗਵੰਤ ਮਾਨ ਦੇ ਨੌਕਰ ਦੀ, ਸਿਆਸੀ ਰੋੜੀਆਂ ਜਿਹੜਾ ਲੈ ਕੇ ਚੇਅਰਮੈਨ ਬਣ ਗਿਆ, ਉਹ ਹੈਗਾ ਚੇਅਰਮੈਨ ਰਿੰਟੂ, ਜਿਹੜਾ ਦਲਿਤਾਂ ਦਾ ਦੁਸ਼ਮਣ ਆ, ਮਜ਼ਦੂਰਾਂ ਦਾ ਦੁਸ਼ਮਣ ਆ, ਗਰੀਬ ਪੰਜਾਬੀ ਦਾ ਦੁਸ਼ਮਣ ਆ।
ਸਾਹਿਬ, ਜਿਵੇਂ ਤੁਸੀਂ ਅੱਜ ਅਰਥੀ ਫੂਕ ਮੁਜ਼ਾਹਰਾ ਕੱਢ ਰਹੇ ਹੋ, ਭਾਂਡਾ ਤੱਕ ਭਰ ਰਹੇ ਹੋ, ਰਸਮਾਂ ਸਾਰੀਆਂ ਨਿਭਾਈਆਂ ਵਾ, ਕਿ ਲੱਗਦਾ ਹੁਣ ਫੁੱਲ ਵੀ ਤੁਸੀਂ ਉਤਾਰ ਕੇ ਆਓਗੇ?
ਨਹੀਂ ਜੀ, ਫੁੱਲ ਤਾਰਨ ਦੀ ਇਹਨਾਂ ਦੇ ਪਰਿਵਾਰ ਦੀ ਜ਼ਿੰਮੇਵਾਰੀ ਆ, ਸਾਡੀ ਨਹੀਂ ਆ। ਜਿਹੜਾ ਸਫਾਈ ਦਾ ਕੰਮ ਹੈ, ਭਗਵੰਤ ਮਾਨ ਨੂੰ ਸਾੜ ਕੇ, ਇਹਨੂੰ ਝਾੜੂ ਮਾਰ ਕੇ ਇਹਦੇ ਇਹਦੇ ਜਿਹੜੇ ਇੱਕ ਸਾਈਡ ਤੇ ਜ਼ਰੂਰ ਕਰ ਦਾਂਗੇ।
ਕਹਿ ਰਹੇ ਹੋ ਬੜੇ ਲੰਬੇ ਸਮੇਂ ਤੋਂ ਇਹ ਕੱਚੇ ਨੇ ਜਿਹੜੇ ਹੈਗੇ ਸੀ, ਉਹ ਵੀ ਇਹਨਾਂ ਨੂੰ ਕੱਢ ਦਿੱਤਾ ਗਿਆ ਵਾ, ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਆਏ ਦਿਨ ਅਸੀਂ ਜਿਹੜੇ ਮੁਲਾਜ਼ਮਾਂ ਨੂੰ ਪੱਕੇ ਕਰ ਰਹੇ ਹਾਂ।
ਤੇ ਫਿਰ ਇਹ ਪਾਗਲ ਹੋਏ ਆ, ਬ- ਸੜਕਾਂ ਤੇ ਤੁਰੇ ਫਿਰਦੇ, ਧੱਕੇ ਖਾਂਦੇ ਫਿਰਦੇ। ਤੇ ਚਾਹ ਮੁੱਖ ਮੰਤਰੀ ਸਾਹਿਬ ਪਾਗਲ ਹੋਏ ਆ ਜਿਹੜੇ ਝੂਠੇ ਬਿਆਨ ਦੇਈ ਜਾਂਦੇ ਆ।
ਤੋਂ ਪੰਦਰਾਂ ਸਾਲ ਤੋਂ ਕੰਮ ਕਰਦੀ ਪਈ ਹਾਂ ਇੰਪਰੂਵਮੈਂਟ ਟਰਸਟ ਸਫਾਈ ਸੇਵਕ। ਚੇਅਰਮੈਨ ਰਿੰਟੂ ਨੇ ਬੇੜਾ ਹੀ ਗਰਕ ਕਰਤਾ ਆਣ ਕੇ, ਕਹਿੰਦਾ ਸਾਡੇ ਮੁਲਾਜ਼ਮ ਹੀ ਨਹੀਂ। ਜੁੰਮਾ ਜੁੰਮਾ ਛੇ ਮਹੀਨੇ ਤੋਂ ਆਇਆ, ਕਹਿੰਦਾ ਸਾਡੇ ਮੁਲਾਜ਼ਮ ਹੀ ਨਹੀਂ ਤੁਸੀਂ।
ਇੰਪਰੂਵਮੈਂਟ ਟਰਸਟ ਕਰੋੜਾਂ ਰੁਪਏ ਦੀ ਮਲਾਈਆਂ ਖਾਂਦਾ, ਇੱਥੇ ਕਰੋੜਾਂ ਦੀ ਐਫਡੀਆਂ ਲੈ ਕੇ ਇਸ ਟਰਸਟ ਚੋਂ ਭੱਜ ਜਾਂਦੇ ਲੋਕ, ਪਲਾਟ ਹਰ ਦੂਜੇ ਦਿਨ ਵੇਚੇ ਜਾਂਦੇ ਆ, ਪਰ ਇੱਕ ਸਫਾਈ ਸੇਵਕ ਪੱਕਾ ਨਹੀਂ ਹੈਗਾ। ਸ਼ਰਮ ਨਹੀਂ ਆਉਂਦੀ ਸਰਕਾਰ? ਮੰਗ ਸਾਡੀ ਸਿੰਪਲ ਆ ਕਿ ਸਾਨੂੰ ਲੋਕਲ ਬੋਡੀ ਮਿਨਿਸਟਰ, ਜਿਹੜਾ ਸਾਡਾ ਕੰਸਰਨ ਡਿਪਾਰਟਮੈਂਟ ਹੈਗਾ, ਉਹਦੇ ਨਾਲ ਮੀਟਿੰਗ ਕਰਾਈ ਜਾਵੇ। ਜੁੰਮਾ ਜੁੰਮਾ ਛੇ ਮਹੀਨੇ ਨਹੀਂ ਹੋਏ ਇਸ ਚੇਅਰਮੈਨ ਨੂੰ ਗੱਦੀ ਸੰਭਾਲੇ, ਸਿਆਸੀ ਰਿਓੜੀਆਂ ਦੇ ਕੇ ਦਿੱਲੀ ਤੋਂ ਇਹ ਚੇਅਰਮੈਨ ਨਹੀਂ ਲਏ, ਪਰ ਆਂਦਿਆਂ ਦੀ ਪਹਿਲੀ ਸਟੇਟਮੈਂਟ ਸੀ ਕਿ ਤੁਸੀਂ ਮਜ਼ਦੂਰ ਸਾਡੇ ਨਹੀਂ ਹੈਗੇ। ਅਕਾਲੀ ਦਲ ਬਾਦਲ ਤੇ ਭਾਜਪਾ ਦੀ ਸਰਕਾਰ ਸਭ ਤੋਂ ਪਹਿਲਾਂ ਠੇਕੇਦਾਰੀ ਸਿਸਟਮ ਲੈ ਕੇ ਆਈ, ਉਸ ਤੋਂ ਬਾਅਦ ਕਾਂਗਰਸ ਦਾ ਵੀ ਰਾਜ ਰਿਹਾ। ਕਮਿਸ਼ਨਾਂ ਦਾ ਚੱਕਰ ਹੈਗਾ, ਸਰਕਾਰੀ ਬਾਬੂ ਕਮਿਸ਼ਨ ਖਾਂਦੇ ਆ ਔਰ ਨਾਲ ਜਿਹੜਾ ਮੌਕੇ ਦਾ ਮੁੱਖ ਮੰਤਰੀ ਹੋਵੇ, ਮੰਤਰੀ ਹੋਵੇ।
ਠੀਕ ਹੈ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਜਾਂ ਅੰਮ੍ਰਿਤਸਰ ਦੇ ਮਜੀਠਾ ਰੋਡ ਦੀਆਂ, ਜਿੱਥੇ ਕਿ ਅੱਜ ਵੱਡੀ ਤਾਦਾਦ ਵਿੱਚ ਸਫਾਈ ਸੇਵਕ ਜਿਹੜੇ ਕਿ ਉਹਨਾਂ ਵੱਲੋਂ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ, ਅਰਥੀ ਫੂਕ ਮੁਜ਼ਾਹਰਾ ਕੱਢਿਆ ਜਾ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਵੱਡੀ ਤਾਦਾਦ ਵਿੱਚ ਸਾਡੇ ਭਰਾ ਨੇ ਅਤੇ ਜਿਹੜੇ ਕਰਮਜੀਤ ਸਿੰਘ ਰਿੰਟੂ, ਜਿਹੜੇ ਕਿ ਚੇਅਰਮੈਨ ਇੰਪਰੂਵਮੈਂਟ ਟਰਸਟ, ਉਹਨਾਂ ਦੇ ਦਫ਼ਤਰ ਦੇ ਬਾਹਰ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਤਸਵੀਰਾਂ ਅਸੀਂ ਤੁਹਾਨੂੰ ਵੱਡੀਆਂ ਸਾਂਝੀ ਕਰਾਂਗੇ। ਅਰਥੀ ਫੂਕ ਜਿਹੜਾ ਮੁਜ਼ਾਹਰਾ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਕਿ ਪੁਤਲਾ ਬਣਾਇਆ ਗਿਆ ਵਾ ਅਤੇ ਉਹਨਾਂ ਦੀ ਅਰਥੀ ਤੱਕ ਜਿਹੜੀ ਫੂਕੀ ਜਾਊਗੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ, ਮਜੀਠਾ ਰੋਡ ਦੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀ ਕਰਾਂਗੇ, ਜਿੱਥੇ ਕਿ ਅਰਥੀ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ। ਸਫਾਈ ਸੇਵਕ ਵੱਲੋਂ ਜਿਹੜਾ ਵੱਡੀ ਤਾਦਾਦ ਵਿੱਚ ਜਿਹੜਾ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਤੁਸੀਂ ਲੈ ਦੇਖ ਸਕਦੇ ਹੋ, ਲਗਾਤਾਰ ਤੁਹਾਨੂੰ ਜਿਹੜੀ ਸਾਂਝੀ ਕਰਦੇ ਆ। ਮੈਂ ਕਰਦਾ ਮੈਂ ਕਦੋਂ ਮਿੰਟ।
ਅ, ਹਾਂਜੀ ਨਿਤਿਨ ਜੀ, ਅੱਜ ਕੀ ਮੰਗਾਂ ਨੇ ਜਿਹੜੇ ਤੁਹਾਡੇ ਵੱਲੋਂ ਅੱਜ ਅਰਥੀ ਫੂਕ ਮੁਜ਼ਾਹਰਾ ਕੱਢਿਆ ਜਾ ਰਿਹਾ ਸੀ? ਦੇਖਿਆ ਤੁਸੀਂ ਭਾਂਡਾ ਤੱਕ ਭੰਡਿਆ ਸਰਕਾਰ ਦਾ, ਕੀ ਕਹਿਣਾ ਚਾਹੋਗੇ ਤੁਸੀਂ?
ਇੰਪਰੂਵਮੈਂਟ ਟਰਸਟ ਦੇ ਕੱਚੇ ਸਫਾਈ ਸੇਵਕਾਂ ਦਾ ਲੰਬੇ ਸਮੇਂ ਤੋਂ ਪ੍ਰਦਰਸ਼ਨ ਠੇਕੇਦਾਰੀ ਸਿਸਟਮ ਦੇ ਖਿਲਾਫ ਪੱਕੇ ਰੋਜ਼ਗਾਰ ਲਈ ਚੱਲ ਰਿਹਾ ਸੀ। ਪਹਿਲਾਂ ਅੱਠ ਤਰੀਕ ਨੂੰ, ਅੱਠ ਅਕਤੂਬਰ ਨੂੰ ਪ੍ਰਦਰਸ਼ਨ ਕੀਤਾ ਗਿਆ, ਜਿਹਦੇ 'ਚ ਪ੍ਰਸ਼ਾਸਨ ਨੇ ਇਹ ਕਿਹਾ ਕਿ ਬਈ ਕਿ ਲੋਕਲ ਬੋਡੀ ਮਿਨਿਸਟਰ ਦੇ ਨਾਲ ਮੀਟਿੰਗ ਕਰਾਵਾਂਗੇ। ਉਸ ਤੋਂ ਬਾਅਦ ਪੰਦਰਾਂ ਦਿਨ ਬਾਅਦ, ਕਿਉਂਕਿ ਤਿਉਹਾਰ ਦੇ ਦਿਨ ਸਨ ਔਰ ਤਿਉਹਾਰ ਦੇ ਦਿਨਾਂ ਤੋਂ ਬਾਅਦ ਤੇਈ ਅਕਤੂਬਰ ਤੋਂ ਅਣਮਿੱਥੇ ਸਮੇਂ ਲਈ, ਇਨਡੈਫੀਨਿਟ ਟਾਈਮ ਲਈ ਫੇਰ ਹੰਗਰ ਸਟ੍ਰਾਈਕ, ਭੁੱਖ ਹੜਤਾਲ ਜਾਰੀ ਹੈ। ਲੋਕਲ ਪ੍ਰਸ਼ਾਸਨ ਨੂੰ ਫੇਰ ਕਿਹਾ ਗਿਆ, ਮੰਗ ਸਾਡੀ ਸਿੰਪਲ ਹੈ ਕਿ ਸਾਨੂੰ ਲੋਕਲ ਬੋਡੀ ਮਿਨਿਸਟਰ ਜਿਹੜਾ ਸਾਡਾ ਕੰਸਰਨ ਡਿਪਾਰਟਮੈਂਟ ਹੈਗਾ, ਉਹਦੇ ਨਾਲ ਮੀਟਿੰਗ ਕਰਾਈ ਜਾਵੇ। ਜੁੰਮਾ ਜੁੰਮਾ ਛੇ ਮਹੀਨੇ ਨਹੀਂ ਹੋਏ ਇਸ ਚੇਅਰਮੈਨ ਨੂੰ ਗੱਦੀ ਸੰਭਾਲੇ, ਸਿਆਸੀ ਰਿਓੜੀਆਂ ਦੇ ਕੇ ਦਿੱਲੀ ਤੋਂ ਇਹ ਚੇਅਰਮੈਨ ਨਹੀਂ ਲਏ। ਔਰ ਜਦੋਂ ਇਹ ਸਾਡੇ ਕੋਲ ਆਇਆ, ਆਪਾਂ ਜੀ ਆਇਆਂ ਨੂੰ ਕਿਹਾ, ਪਰ ਆਂਦਿਆਂ ਦੀ ਪਹਿਲੀ ਸਟੇਟਮੈਂਟ ਸੀ ਕਿ ਤੁਸੀਂ ਮਜ਼ਦੂਰ ਸਾਡੇ ਨਹੀਂ ਹੈਗੇ। ਇਹ ਬਜ਼ੁਰਗ ਪੰਦਰਾਂ ਪੰਦਰਾਂ ਸਾਲ ਤੋਂ, ਕਰੋਨਾ ਦੇ ਸਮੇਂ ਤੋਂ ਲੈ ਕੇ ਲੰਬੇ ਸਮੇਂ ਤੋਂ ਇੱਥੋਂ ਦੇ ਸਫਾਈ ਕਰ ਰਹੇ ਆ, ਸਫਾਈ ਵਿਵਸਥਾ ਦੇ ਨਾਲ ਜੁੜੇ ਹੋਏ ਆ। ਤਿੰਨ ਸੌ ਰੁਪਏ ਦੀ ਬੰਧੂਆ ਮਜ਼ਦੂਰੀ, ਉਹ ਠੇਕੇਦਾਰੀ ਦਾ ਸੰਤਾਪ, ਕੀ ਇਸ ਸ਼ਹਿਰ ਦੀ ਸਿਵਲ ਸੁਸਾਇਟੀ ਤੇ ਕੀ ਪੰਜਾਬ ਦਾ ਇੱਕ ਸਮਾਜ ਦੱਸ ਸਕਦਾ ਕਿ ਗਰੀਬ ਪੰਜਾਬੀ ਦਾ ਗੁਜ਼ਾਰਾ ਕਿੱਦਾਂ ਚੱਲ ਸਕਦਾ ਤਿੰਨ ਸੌ ਰੁਪਏ ਦਿਹਾੜੀ ਦੇ ਵਿੱਚ? ਔਰ ਕਈ ਬਜ਼ੁਰਗਾਂ ਨੂੰ ਪੰਦਰਾਂ ਪੰਦਰਾਂ ਚੌਦਾਂ ਚੌਦਾਂ ਸਾਲ ਹੋ ਗਏ ਨੇ। ਕੀ
ਪਰ ਨਿਤਿਨ ਜੀ, ਕਿਉਂ ਲੱਗਦਾ ਸਰਕਾਰਾਂ ਇਸ ਤਰ੍ਹਾਂ ਕਿਉਂ ਕਰਦੀਆਂ ਨੇ? ਜੋ ਭਗਵੰਤ ਮਾਨ ਸਰਕਾਰ ਨਹੀਂ ਸੀ ਬਣੀ, ਉਹਨਾਂ ਦਾ ਕਹਿਣਾ ਸੀ ਵੀ ਸਾਡੀ ਸਰਕਾਰ ਬਣਾਓ, ਤੁਹਾਨੂੰ ਕਦੀ ਧਰਨਾ ਪ੍ਰਦਰਸ਼ਨ ਨਹੀਂ ਕਰਨਾ ਪੈਣਾ ਹੋਊਗਾ। ਪਰ ਅਸੀਂ ਦੇਖਿਆ ਅੱਜ ਉਹਨਾਂ ਦੀ ਸਰਕਾਰ ਵਿੱਚ ਵੱਧ ਵੱਧ ਜਿਹੜੇ ਨੇ ਧਰਨਾ ਪ੍ਰਦਰਸ਼ਨ ਕਰਨੇ ਪੈਂਦੇ ਸਾਨੂੰ।
ਪੱਤਰਕਾਰ ਸਾਹਿਬ, ਤੁਸੀਂ ਚਾਰ ਸਾਲ ਤੋਂ ਵੇਂਦੇ ਪਏ ਜੇ ਜਦੋਂ ਦੀ ਇਹ ਸਰਕਾਰ ਬਣੀ ਹੈ, ਐਸਸੀ ਸਕਾਲਰਸ਼ਿਪ ਤੋਂ ਲੈ ਕੇ ਐਸਸੀ ਕਮਿਸ਼ਨ ਤਿੰਨ ਸਾਲ ਖਾਲੀ ਰਿਹਾ ਔਰ ਗਰੀਬਾਂ ਨੂੰ, ਮਜ਼ਦੂਰਾਂ ਨੂੰ ਸੰਗਰੂਰ ਤੋਂ ਲੈ ਕੇ ਅੰਮ੍ਰਿਤਸਰ ਤੱਕ ਸਿਰਫ ਡਾਂਗਾਂ ਪਈਆਂ, ਜੇਲ੍ਹਾਂ ਪਈਆਂ, ਹੱਥਕੜੀਆਂ ਪਈਆਂ। ਔਰ ਆਪਾਂ ਆਪ ਵੀ ਇਸ ਸਰਕਾਰ ਦੇ ਵਿੱਚ ਜੇਲ੍ਹ ਆ ਕੇ ਆਏ ਧਰਨੇ ਦੇ ਕਰਕੇ। ਧਰਨਿਆਂ ਤੋਂ ਸਿਵਾ ਕੋਈ ਹੱਕ ਨਹੀਂ ਮਿਲ ਰਿਹਾ। ਹੁਣ ਠੇਕੇਦਾਰੀ ਸਿਸਟਮ ਦਾ ਤੁਹਾਨੂੰ ਸਿੱਧਾ ਸਿੱਧਾ ਸਿਸਟਮ ਬਤਾਨਾ ਕਿ ਚਾਲੀ ਹਜ਼ਾਰ ਪੰਜਾਹ ਹਜ਼ਾਰ ਰੁਪਏ ਜਿਹੜਾ ਕੰਮ ਹੈਗਾ, ਉਹ ਠੇਕੇਦਾਰ ਠੇਕੇਦਾਰ ਦਸ ਹਜ਼ਾਰ ਰੁਪਏ ਦੇ ਵਿੱਚ ਕਰਵਾ ਲੈਂਦਾ ਔਰ ਉਹ ਜਿਹੜਾ ਚਾਲੀ ਹਜ਼ਾਰ ਰੁਪਈਆ ਹੈਗਾ, ਉਹ ਸਿੱਧਾ ਸਿੱਧਾ ਕਿੱਕ ਬੈਕ ਹੈਗੀ ਹੈ। ਮੌਜੂਦਾ ਸਰਕਾਰਾਂ ਜਿਹੜੀਆਂ ਮਰਜ਼ੀ ਆਣ, ਅਕਾਲੀ ਦਲ ਬਾਦਲ ਤੇ ਭਾਜਪਾ ਦੀ ਸਰਕਾਰ ਸਭ ਤੋਂ ਪਹਿਲਾਂ ਠੇਕੇਦਾਰੀ ਸਿਸਟਮ ਲੈ ਕੇ ਆਈ, ਉਸ ਤੋਂ ਬਾਅਦ ਕਾਂਗਰਸ ਦਾ ਵੀ ਰਾਜ ਰਿਹਾ। ਕਮਿਸ਼ਨਾਂ ਦਾ ਚੱਕਰ ਹੈਗਾ, ਸਰਕਾਰੀ ਬਾਬੂ ਕਮਿਸ਼ਨ ਖਾਂਦੇ ਆ ਔਰ ਨਾਲ ਜਿਹੜਾ ਮੌਕੇ ਦਾ ਮੁੱਖ ਮੰਤਰੀ ਹੋਵੇ, ਮੰਤਰੀ ਹੋਵੇ, ਉਹ ਵਿੱਚ ਕਮਿਸ਼ਨਾਂ ਦਾ ਕਿੱਕ ਬੈਕ ਹੈ। ਪੰਜਾਹ ਹਜ਼ਾਰ ਦਾ ਕੰਮ ਜਦੋਂ ਦਸ ਹਜ਼ਾਰ ਰੁਪਈਏ 'ਚ ਕਰਵਾਓਗੇ ਠੇਕੇਦਾਰੀ ਸਿਸਟਮ ਦੇ ਨਾਲ, ਬੰਧੂਆ ਮਜ਼ਦੂਰੀ ਦੇ ਨਾਲ, ਤੇ ਨੈਚੁਰਲੀ ਇਹ 'ਚ ਸਾਰੇ ਦਾ ਸਾਰਾ ਇਨਸੈਂਟਿਵ ਗੇਮ ਹੈਗੀ ਹੈ, ਰਿਸ਼ਵਤਖੋਰੀ ਹੈਗੀ ਹੈ, ਪਰ ਇਹ ਆਰਗੇਨਾਈਜ਼ਡ ਹੈਗੀ ਹੈ, ਇਲੀਜਿਟਮੇਟ ਹੈਗੀ ਹੈ, ਕਾਨੂੰਨੀ ਹੈਗੀ ਹੈ। ਕਾਨੂੰਨੀ ਭ੍ਰਸ਼ਟਾਚਾਰ ਨੂੰ ਠੇਕੇਦਾਰੀ ਸਿਸਟਮ ਕਹਿੰਦੇ ਆ।
ਪਰ ਅਸੀਂ ਦੇਖਿਆ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਵੀ ਅਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ, ਜੇਕਰ ਤੁਹਾਨੂੰ ਕੋਈ ਤੁਹਾਡੇ ਕੋਲ ਪੈਸੇ ਮੰਗਦਾ, ਤੁਹਾਡੇ ਕੋਲ ਰਿਸ਼ਵਤ ਮੰਗਦਾ, ਮੇਰਾ ਤੁਸੀਂ ਨੰਬਰ ਲਓ, ਮੇਰੇ ਨੰਬਰ ਤੇ ਤੁਸੀਂ ਵੀਡੀਓ ਬਣਾ ਕੇ ਮੈਨੂੰ WhatsApp ਕਰੋ, ਮੈਂ ਉੱਤੇ ਵੱਡੀ ਵੱਡੀ ਕਾਰਵਾਈ ਕਰੂੰਗਾ। ਤੁਸੀਂ ਕਹਿੰਦੇ ਹੋ ਭ੍ਰਿਸ਼ਟਾਚਾਰ ਹਜੇ ਵੀ ਹੈਗਾ ਵਾ, ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਭ੍ਰਿਸ਼ਟਾਚਾਰ ਅਸੀਂ ਖਤਮ ਕਰ ਰਹੇ ਹਾਂ।
ਤਿੰਨ ਸੌ ਤਿੰਨ ਸੌ ਰੁਪਏ ਦਿਹਾੜੀ 'ਚ ਤੁਸੀਂ ਕੰਮ ਕਰਾਓਗੇ ਅੱਜ ਦੇ ਟਾਈਮ ਦੇ ਵਿੱਚ, ਤੇ ਇਹ ਆਰਗੇਨਾਈਜ਼ ਭ੍ਰਿਸ਼ਟਾਚਾਰ ਹੈ। ਦੂਜੀ ਗੱਲ, ਕਿਸੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਦਰਾਂ ਮਿੰਟ, ਸਿਰਫ ਪੰਦਰਾਂ ਮਿੰਟ ਗਟਰ 'ਚ ਵਾੜਾਂਗਾ, ਉਹ 'ਚ ਪਤਾ ਲੱਗੇ ਕਿ ਬਿਨਾਂ ਸੇਫਟੀ ਸਮਾਨ ਦੇ ਜ਼ਿੰਦਗੀ ਕਿੱਦਾਂ ਦਮ ਤੋੜ ਦਿੰਦੀ ਹੈ, ਜ਼ਹਿਰੀਲੇ ਸੱਪ ਜਿਹੜੇ ਕਿੱਦਾਂ ਡੰਗ ਮਾਰਦੇ ਨੇ ਔਰ ਜਿਹੜੀ ਜ਼ਹਿਰੀਲੀਆਂ ਗੈਸਾਂ ਨੇ ਉਹ ਬੰਦੇ ਨੂੰ ਕਿੱਦਾਂ ਉਹਦਾ ਦਮ ਤੋੜ ਦਿੰਦੀਆਂ ਵਾ। ਸੇਫਟੀ ਸਮਾਨ ਨਹੀਂ ਇਹਨਾਂ ਤੱਕ ਉਹ ਹੈਗੇ ਅੱਜ ਤੱਕ। ਸੀਵਰੇਜ ਕਰਮਚਾਰੀ ਹਰ ਦੂਜੇ ਦਿਨ ਕਿਸੇ ਨਾ ਕਿਸੇ ਡਿਸਟ੍ਰਿਕਟ 'ਚ ਮਰਦੇ ਨੇ। ਇਹ ਕਰਪਸ਼ਨ ਨਹੀਂ ਹੈਗੀ ਤੇ ਹੋਰ ਕੀ ਹੈਗਾ? ਸੇਫਟੀ ਦੀ ਕਿੱਟ ਸੱਠ ਸੱਠ ਹਜ਼ਾਰ ਰੁਪਈਆ ਠੇਕੇਦਾਰ ਖਾ ਜਾਂਦੇ ਨੇ ਔਰ ਕੀ ਸਰਕਾਰੀ ਬਾਬੂ ਤੇ ਮੰਤਰੀ ਤੇ ਚੇਅਰਮੈਨ ਦੀ ਮਿਲੀ ਭੁਗਤ ਦੇ ਬਿਨਾਂ ਹੋ ਜਾਂਦਾ? ਪੋਸੀਬਲ ਨਹੀਂ ਹੈਗਾ। ਪੁਤਲਾ ਸਾੜ ਰਹੇ ਆ ਮੁੱਖ ਮੰਤਰੀ ਭਗਵੰਤ ਮਾਨ ਦਾ ਤੇ ਕੋਠੀ ਜਿਹੜੀ ਘੇਰ ਰਹੇ ਆ ਉਹ ਭਗਵੰਤ ਮਾਨ ਦੇ ਨੌਕਰ ਦੀ, ਸਿਆਸੀ ਰੋੜੀਆਂ ਜਿਹੜਾ ਲੈ ਕੇ ਚੇਅਰਮੈਨ ਬਣ ਗਿਆ ਔਰ ਅੱਜ ਐਮਐਲਏ ਬਣਨ ਦੇ ਵੀ ਸੁਪਨੇ ਲੈ ਰਿਹਾ ਵਾ। ਉਹਨੂੰ ਐਮਐਲਏ ਛੱਡੋ, ਐਲਐਮਏ ਵੈਸਪਾ ਚੇਤਕ ਵੀ ਨਹੀਂ ਬਣਨ ਦੇਵਾਂਗੇ। ਉਹ ਹੈਗਾ ਚੇਅਰਮੈਨ ਰਿੰਟੂ, ਜਿਹੜਾ ਦਲਿਤਾਂ ਦਾ ਦੁਸ਼ਮਣ ਹੈ, ਮਜ਼ਦੂਰਾਂ ਦਾ ਦੁਸ਼ਮਣ ਹੈ, ਗਰੀਬ ਪੰਜਾਬੀ ਦਾ ਦੁਸ਼ਮਣ ਹੈ। ਅੱਜ ਉਹਦੀ ਕੋਠੀ ਮਾਲਕ ਦੀ ਅਰਥੀ ਆ ਔਰ ਕੋਠੀ ਜਿਹੜੀ ਆ ਉਹ ਨੌਕਰ ਦੀ ਹੈਗੀ ਆ। ਔਰ ਹੱਕ ਜਿਹੜੇ ਵਾ ਦਲਿਤ ਮਜ਼ਦੂਰ, ਪੰਜਾਬੀ ਮਜ਼ਦੂਰ, ਬੇਜ਼ਮੀਨਾ ਕਿਸਾਨ, ਇਹ ਸਾਰੇ ਉਸ ਪਰ ਭੈਣ ਭਰਾ ਨੇ ਜਿਹੜੇ ਦੂਰ ਦੂਰ ਪਿੰਡਾਂ ਤੋਂ ਆਉਂਦੇ ਆ। ਇੱਕ ਚਾਹਤ ਸੀ ਇਹਨਾਂ ਦੀ ਕਿ ਇਹਨਾਂ ਨੂੰ ਪੱਕਾ ਕਰਤਾ ਜਾਏਗਾ। ਸਭ ਤੋਂ ਪਹਿਲਾਂ ਚੌਥਾ ਦਰਜਾ ਨੌਕਰੀ ਦੇ ਉੱਤੇ ਸੰਤਾਪ ਆਇਆ, ਠੇਕੇਦਾਰੀ ਸਿਸਟਮ। ਇੰਪਰੂਵਮੈਂਟ ਟਰਸਟ ਕਰੋੜਾਂ ਰੁਪਏ ਦੀ ਮਲਾਈਆਂ ਖਾਂਦਾ, ਇੱਥੇ ਕਰੋੜਾਂ ਦੀਆਂ ਐਫਡੀਆਂ ਲੈ ਕੇ ਇਸ ਟਰਸਟ ਚੋਂ ਭੱਜ ਜਾਂਦੇ ਲੋਕ, ਪਲਾਟ ਹਰ ਦੂਜੇ ਦਿਨ ਵੇਚੇ ਜਾਂਦੇ ਆ, ਪਰ ਇੱਕ ਸਫਾਈ ਸੇਵਕ ਪੱਕਾ ਨਹੀਂ ਹੈਗਾ। ਸ਼ਰਮ ਨਹੀਂ ਆਉਂਦੀ ਸਰਕਾਰ ਨੂੰ?
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਨਿਤਿਸ਼ ਨੇ ਅੱਜ ਆਪਣੇ ਸਾਥੀਆਂ ਨਾਲ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਹੋਰ ਹੀ ਭਾਈ ਸਾਹਿਬ ਨਾਲ ਨਾਲ ਗੱਲਬਾਤ ਜ਼ਰੂਰ ਕਰਾਂਗੇ। ਭਾਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਸੀਂ ਇੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਲੋਕ ਮਜ਼ਦੂਰ ਜਿਹੜੇ ਘਰਾਂ ਦੇ ਵਿੱਚ ਸਫਾਈ ਕਰਦੇ ਆ, ਜਿਹੜੇ ਸੜਕਾਂ ਸਾਫ਼ ਕਰਦੇ, ਜਿਹੜੇ ਸੀਵਰ ਸਾਫ਼ ਕਰਦੇ ਆ, ਜਿਹੜੇ ਅਸੀਂ ਦੇਸ਼ ਦੀ ਸੇਵਾ ਕਰਦੇ ਆ, ਉਹਨਾਂ ਦੇ ਨਾਲ ਅੱਜ ਸ਼ੋਸ਼ਣ ਹੋ ਰਿਹਾ। ਤੁਸੀਂ ਦੇਖਦੇ ਹੋ ਇੰਪਰੂਵਮੈਂਟ ਟਰਸਟ ਦੇ ਮੁਲਾਜ਼ਮ ਕਿੰਨੇ ਚਿਰ ਤੋਂ ਉੱਥੇ ਭੁੱਖ ਹੜਤਾਲ ਤੇ ਬੈਠੇ ਆ, ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ ਤੇ ਕਿਸੇ ਨੂੰ ਕੋਈ ਸੁਣਾਈ ਨਹੀਂ ਕੀਤੀ। ਇਹ ਸ਼ੋਸ਼ਣ ਹੋ ਰਿਹਾ ਸਾਡੇ ਨਾਲ। ਤੇ ਇਹ ਸਰਕਾਰਾਂ ਕਹਿੰਦੀਆਂ ਨੇ ਵੀ ਅਸੀਂ ਗਰੀਬ ਨੂੰ ਗਰੀਬ ਦੇ ਹਮਦਰਦੀ ਆ, ਪਰ ਗਰੀਬਾਂ ਦੀਆਂ ਵੋਟਾਂ ਲੈ ਕੇ ਗਰੀਬਾਂ ਨੂੰ ਅੱਜ ਇਹ ਗੁੰਮਰਾਹ ਕਰਦੇ ਆ ਲੋਕ। ਤੇ ਸਾਡਾ ਅੱਜ ਮੁਜ਼ਾਹਰਾ ਜਿਹੜਾ ਕੀਤਾ ਗਿਆ ਵਾ, ਇਹ ਡਾਕਟਰ ਅੰਬੇਦਕਰ ਜੀ ਸੋਚ ਦੇ ਨਾਲ ਅਸੀਂ ਉਹਨਾਂ ਦੀ ਵਿਚਾਰਧਾਰਾ ਨਾਲ ਇਹ ਇੱਥੇ ਮੁਜ਼ਾਹਰਾ ਕਰ ਰਹੇ ਹਾਂ ਔਰ ਪੁਤਲਾ ਵੀ ਫੂਕ ਰਹੇ ਹਾਂ ਔਰ ਇਹਦਾ ਭਾਂਡਾ ਵੀ ਭੰਨਿਆ ਵਾ। ਤੇ ਬਾਕੀ ਅਸੀਂ ਆਸ ਕਰਦੇ ਹਾਂ ਵੀ ਜੇ ਸਰਕਾਰ ਨੂੰ ਆਵਾਜ਼ ਪਹੁੰਚਾਉਣ ਵਾਸਤੇ ਵੀ ਇਹਨਾਂ ਕੁਚਲਿਆਂ ਲੋਕਾਂ ਦੀ, ਇਹਨਾਂ ਗਰੀਬਾਂ ਲੋਕਾਂ ਦੀ, ਇਹਨਾਂ ਦੀ ਆਵਾਜ਼ ਜਿਹੜੀ ਆ ਸਰਕਾਰ ਦੇ ਕੰਨਾਂ ਤੱਕ ਪਹੁੰਚੇ। ਔਰ ਜੇ ਐਡੇ ਵੱਡੇ ਪੁਤਲਾ ਫੂਕਣ ਨਾਲ ਵੀ, ਇੰਨੇ ਵੱਡੇ ਧਰਨੇ ਰੱਖਣ ਨਾਲ ਵੀ ਇਹ ਜਿਹੜੀ ਆਵਾਜ਼ ਜਿਹੜੀ ਆ ਮੁੱਖ ਮੰਤਰੀ ਤੱਕ ਨਹੀਂ ਜਾਂਦੀ ਤੇ ਬੜੀ ਸ਼ਰਮ ਦੀ ਗੱਲ ਆ। ਔਰ ਉਹਨਾਂ ਲੋਕਾਂ ਦੀ ਆਵਾਜ਼ ਜਿਹੜੇ ਇਹਨਾਂ ਦੀ ਗੰਦਗੀ ਸਾਫ਼ ਕਰਦੇ ਆ ਔਰ ਇਹਨਾਂ ਦੀ ਇਹਨਾਂ ਦੇ ਠੇਕੇਦਾਰੀ ਸਿਸਟਮ ਇਹਨਾਂ ਦੇ ਉੱਤੇ ਲਾਗੂ ਆ ਔਰ ਤੇ ਤਨਖਾਹ ਜਿਹੜੀ ਆ ਤੁਸੀਂ ਦੇਖਦੇ ਇੰਨਾ ਭ੍ਰਿਸ਼ਟਾਚਾਰ ਇੰਪਰੂਵਮੈਂਟ ਟਰਸਟ ਦੇ ਵਿੱਚ ਹੋ ਰਿਹਾ। ਤੁਸੀਂ ਪੰਦਰਾਂ ਸਾਲਾਂ ਤੋਂ ਵੀਹ ਸਾਲਾਂ ਤੋਂ ਤੁਸੀਂ ਰਿਕਾਰਡ ਕਢਾ ਕੇ ਵੇਖ ਲਓ, ਇਹਨਾਂ ਗਰੀਬਾਂ ਦਾ ਇੱਕ ਵੀ ਰਿਕਾਰਡ ਸਹੀ ਹੋਵੇ, ਇਹਨਾਂ ਨੂੰ ਇੱਕ ਵੀ ਸਹੀ ਤਰੀਕੇ ਨਾਲ ਤਨਖਾਹ ਦਿੱਤੀ ਗਈ ਹੋਵੇ ਜਾਂ ਇਹਨਾਂ ਨੂੰ ਫੰਡ ਦਿੱਤਾ ਗਿਆ ਹੋਵੇ ਜਾਂ ਇਹਨਾਂ ਦੀ ਕੋਈ ਸਹੂਲਤ ਕੋਈ ਦਿੱਤੀ ਹੋਵੇ, ਇਹਨਾਂ ਨੂੰ ਆਇਡੈਂਟੀ ਕਾਰਡ ਹਸਪਤਾਲ ਦਾ ਦਿੱਤਾ ਗਿਆ ਹੋਵੇ। ਇਹ ਬਿਲਕੁਲ ਭ੍ਰਿਸ਼ਟਾਚਾਰ ਜਿਹੜਾ ਇਸ ਟਾਈਮ ਇੰਪਰੂਵਮੈਂਟ ਟਰਸਟ ਮਹਿਕਮਾ ਜਿਹੜਾ, ਇਹ ਇਹਨਾਂ ਦੀ ਡਿਟੇਲ ਕਢਾਈ ਜਾਵੇ, ਜਿੰਨੇ ਵੀ ਇਹ ਠੇਕੇਦਾਰ ਹੈਗੇ ਉਹਨਾਂ ਦੀ ਡਿਟੇਲ ਕਢਾਈ ਜਾਵੇ, ਜਿੰਨੇ ਅਫਸਰ ਲੱਗੇ ਆ ਉਹਨਾਂ ਦੀ ਡਿਟੇਲ ਕਢਾਈ ਜਾਵੇ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ, ਇਹਨਾਂ ਤੇ ਸਾਰਿਆਂ ਤੇ ਪਰਚਾ ਬਣਦਾ।
ਪ੍ਰਧਾਨ ਸਾਹਿਬ, ਜਿਵੇਂ ਤੁਸੀਂ ਅੱਜ ਅਰਥੀ ਫੂਕ ਮੁਜ਼ਾਹਰਾ ਕੱਢ ਰਹੇ ਹੋ, ਭਾਂਡਾ ਤੱਕ ਭਰ ਰਹੇ ਹੋ, ਰਸਮਾਂ ਸਾਰੀਆਂ ਨਿਭਾਈਆਂ ਵਾ, ਕਿ ਲੱਗਦਾ ਹੁਣ ਫੁੱਲ ਵੀ ਤੁਸੀਂ ਉਤਾਰ ਕੇ ਆਓਗੇ?
ਨਹੀਂ ਜੀ, ਫੁੱਲ ਤਾਰਨ ਦੀ ਇਹਨਾਂ ਦੇ ਪਰਿਵਾਰ ਦੀ ਜ਼ਿੰਮੇਵਾਰੀ ਆ, ਸਾਡੀ ਨਹੀਂ ਆ।
ਇਹ ਸਾਡੀ ਜ਼ਿੰਮੇਵਾਰੀ, ਇਹ ਇਹ ਭਗਵੰਤ ਮਾਨ ਦਾ ਪਰਿਵਾਰ ਫੁੱਲ ਤਾਰੇ ਨਾ ਤਾਰੇ, ਸਾਡਾ ਜਿਹੜਾ ਇਹਨਾਂ ਦਾ ਅਹ, ਮੁ- ਮੁਰਦੇ ਨੂੰ ਸਾਂਭਣਾ। ਜੇ ਸਫਾਈ ਵੀ ਅਸੀਂ ਕਰਦੇ ਆ, ਭਗਵੰਤ ਮਾਨ ਦੀ ਸਫਾਈ ਵੀ ਅਸੀਂ, ਫੁੱਲ ਵੀ ਅਸੀਂ ਤਾਰੀਏ, ਇਹ ਤੇ ਕੰਮ ਨਹੀਂ ਅਸੀਂ ਕਰਨਾ। ਬਾਕੀ ਇਹ ਆ ਵੀ ਜਿਹੜਾ ਸਫਾਈ ਦਾ ਕੰਮ ਹੈ, ਭਗਵੰਤ ਮਾਨ ਨੂੰ ਸਾੜ ਕੇ, ਇਹਨੂੰ ਝਾੜੂ ਮਾਰ ਕੇ ਇਹਦੇ ਇਹਦੇ ਜਿਹੜੇ ਇੱਕ ਸਾਈਡ ਤੇ ਜ਼ਰੂਰ ਕਰ ਦਾਂਗੇ। ਜੈ ਵਾਲ।
ਪ੍ਰਧਾਨ ਸਾਹਿਬ ਸਾਡੇ ਨਾਲ ਹੈ ਵਾਲਮੀਕ ਭਾਈਚਾਰੇ ਤੋਂ। ਅ, ਭਾਈ ਸਾਹਿਬ, ਕੀ ਕਹਿਣਾ, ਅੱਜ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਨੇ, ਅਰਥੀ ਫੂਕ ਮੁਜ਼ਾਹਰਾ ਕੱਢਿਆ ਜਾ ਰਿਹਾ, ਵੱਡਾ ਰੋਸ ਵੀ ਹੈ ਇਸ ਚੀਜ਼ ਨੂੰ ਲੈ ਕੇ ਵੀ ਇਹਨਾਂ ਨੂੰ ਪੱਕਿਆ ਨਹੀਂ ਕੀਤਾ ਜਾ ਰਿਹਾ, ਬੜੇ ਚਿਰ ਤੋਂ ਵਿਚਾਰੇ ਲੱਗੇ ਨੇ। ਅ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਨਾ ਜੀ, ਮੈਂ ਕਹਿਣਾ ਚਾਹੁੰਦਾ, ਇਹ ਜਿਹੜੇ ਸਾਡਾ ਮਜ਼ਦੂਰ ਭਾਈਚਾਰਾ ਆ, ਇਹ ਕਰੋਨਾ ਦੇ ਟਾਈਮ ਦੇ ਜਿਹੜੇ ਆ ਉਹ ਨੌਕਰੀ ਕਰਨ ਡਏ ਆ ਜਾਂ ਇਹਨਾਂ ਦੀ ਸਫਾਈ ਕਰਨ ਡਏ ਆ। ਕਰੋਨਾ ਦੇ ਟਾਈਮ ਤੇ ਜਿਹੜਾ ਬਹੁਤ ਔਖਾ ਸੀ ਸਫਾਈ ਕਰਨਾ, ਲੋਕ ਜਿਹੜੇ ਤਗੜੇ ਧਨਾੜ ਲੋਕ ਸੀ ਉਹ ਆਪਣੇ ਘਰਾਂ ਚੋਂ ਨਹੀਂ ਨਿਕਲਦੇ, ਇੱਕ ਉਹ ਮੂੰਹ ਤੇ ਕੁੱਪਾ ਜਿਹਾ ਲਾ ਕੇ ਤੇ ਜਿਹੜੇ ਤੁਰੇ ਫਿਰਦੇ ਸੀ, ਬਸ ਬਾਹਰ ਇੰਨਾ ਕੁ ਆਉਂਦੇ ਸੀ। ਔਰ ਜਿਹੜਾ ਸਾਡੇ ਭਾਈਚਾਰਾ ਆ, ਸਾਰੇ ਹੀ ਇਹਨਾਂ ਦੀ ਸਫਾਈ ਕਰਦੇ ਸੀ, ਸਾਰਾ ਸੀਵਰੇਜ ਦਾ ਜੋ ਵੀ ਕੰਮ। ਇਨ ਇਹਨਾਂ ਲਈ ਕਰੋਨਾ ਕਿਉਂ ਨਹੀਂ ਸੀ ਆਈ ਉਹ ਟਾਈਮ ਤੇ? ਇਹ ਤਗੜੇ ਲੋਕਾਂ ਲਈ, ਧਨਾੜ ਲੋਕਾਂ ਲਈ ਕੋ- ਕਰੋਨਾ ਆਈ ਸੀ ਔਰ ਇਹਨਾਂ ਲਈ ਕਰੋਨਾ ਨਹੀਂ ਆਈ। ਅੱਜ ਤੱਕ ਇਹ ਸਫਾਈ ਕਰਨ ਦੇ, ਸਾਰਾ ਕੰਮ ਕਰਨ ਦੇ ਆ। ਔਰ ਇਹ ਲਾਰੇ ਤੇ ਲਾਰਾ ਠੇਕੇਦਾਰੀ ਜਿਹੜਾ ਇਹ ਮਹਿਕਮਾ ਕੀਤਾ ਗਿਆ ਆ ਇਹਨੂੰ, ਕਿਉਂਕਿ ਇਹ ਇੱਕ ਸਰਕਾਰੀ ਚਾਹੀਦਾ, ਸਰਕਾਰੀ ਇਸ ਕਰਕੇ ਚਾਹੀਦਾ ਵੀ ਇੱਕ ਇਹੋ ਹੀ ਜਿਹੜਾ ਮਜ਼ਦੂਰ ਭਾਈਚਾਰੇ ਦਾ, ਛੋਟੇ ਵਰਗ ਦਾ, ਸਾਡੇ ਭੈਣ ਭਰਾਵਾਂ ਦਾ, ਤੇ ਇਹ ਇੱਕ ਇਹੋ ਹੀ ਇਹੋ ਹੀ ਨੌਕਰੀ ਬਚੀ ਸੀ। ਇਹਨਾਂ ਨੇ ਜਿਹੜੀ ਇਹ ਵੀ ਇੱਕ ਠੇਕੇਦਾਰੀ ਸਿਸਟਮ ਲਾਗੂ ਕਰਤਾ ਆ। ਠੇਕੇਦਾਰੀ ਦੇ ਵਿੱਚ ਦਸ ਹਜ਼ਾਰ ਰੁਪਈਆ ਤਨਖਾਹ ਦਿੰਦੇ, ਦਸ ਹਜ਼ਾਰ ਦੇ ਵਿੱਚ ਕਿਸੇ ਦੇ ਘਰ ਦਾ ਕੋਈ ਗੁਜ਼ਾਰਾ ਨਹੀਂ ਚੱਲਦਾ। ਇਹਨਾਂ ਦੀ ਤਨਖਾਹ ਆ ਜਿਹੜੀ ਐਮਐਲਏ ਦੀ, ਮੰਤਰੀ ਦੀ, ਐਮਐਲਏ ਦੀ ਲੱਖ ਲੱਖ, ਡੇਢ ਡੇਢ ਲੱਖ ਆ ਜੀ। ਠੀਕ ਆ ਜੀ। ਤੇ
ਮੈਨੂੰ ਇਸ ਪ੍ਰਧਾਨ ਸਾਹਿਬ, ਮੁੱਖ ਮੰਤਰੀ ਸਾਹਿਬ ਤੇ ਆਏ ਦਿਨ ਕਹਿੰਦੇ ਨੇ ਵੀ ਜਿਹੜੇ ਕੱਚੇ ਮੁਲਾਜ਼ਮ ਨੇ ਉਹ ਪੱਕੇ ਕੀਤੇ ਜਾ ਰਹੇ ਨੇ, ਇਹਨਾਂ ਨੂੰ ਵੱਧ ਸਹੂਲਤਾਂ ਦਿੱਤੀ ਜਾ ਰਹੀ। ਤੁਸੀਂ ਕਹਿ ਰਹੇ ਹੋ ਬੜੇ ਲੰਮੇ ਸਮੇਂ ਤੋਂ ਇਹ ਕੱਚੇ ਨੇ ਜਿਹੜੇ ਹੈਗੇ ਸੀ, ਉਹ ਵੀ ਇਹਨਾਂ ਨੂੰ ਕੱਢ ਦਿੱਤਾ ਗਿਆ ਵਾ, ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਆਏ ਦਿਨ ਅਸੀਂ ਜਿਹੜੇ ਮੁਲਾਜ਼ਮਾਂ ਨੂੰ ਪੱਕੇ ਕਰ ਰਹੇ ਹਾਂ।
ਮੈਂ ਕਹਿੰਦਾ ਜੀ, ਜੇ ਜਾਂ ਤੇ ਉਹਨਾਂ ਦੇ ਦਿਮਾਗ 'ਚ ਫਿਰ ਫਰਕ ਪੈ ਗਿਆ ਤੇ ਜਾਂ ਇਹਨਾਂ ਦੇ ਫਰਕ ਪੈ ਗਿਆ। ਜੇ ਤੇ ਦਸ ਸਾਲ ਤੋਂ ਇਹ ਕਰ ਰਹੇ ਨੇ ਸਾਫ ਸਫਾਈ, ਫਿਰ ਇਹਦਾ ਮਤਲਬ ਵੀ ਇਹਨਾਂ ਦੀ ਜੇ ਪੱਕੀਆਂ ਨੌਕਰੀਆਂ ਹੋਈਆਂ ਨੇ ਤੇ ਫਿਰ ਇਹ ਪਾਗਲ ਹੋਏ ਆ, ਬ- ਸੜਕਾਂ ਤੇ ਤੁਰੇ ਫਿਰਦੇ, ਧੱਕੇ ਖਾਂਦੇ ਫਿਰਦੇ। ਤੇ ਜਾਂ ਮੁੱਖ ਮੰਤਰੀ ਸਾਹਿਬ ਪਾਗਲ ਹੋਏ ਆ ਜਿਹੜੇ ਝੂਠੇ ਬਿਆਨ ਦੇਈ ਜਾਂਦੇ ਆ, ਰੌਲਾ ਪਾਈ ਜਾਂਦੇ ਆ ਵੀ ਹਾਂ ਭਈ ਅਸੀਂ ਪੱਕੇ ਕਰਤੇ, ਪੱਕੇ ਕਰਤੇ। ਜੇ ਇਹ ਪੱਕੇ ਕਰਤੇ ਆ, ਇਹ ਕਰੋਨਾ ਦੇ ਟਾਈਮ ਦੇ ਨੌਕਰੀਆਂ ਕਰਨ ਡਏ ਆ, ਇਹ ਸੇਵਾ ਕਰਨ ਡਏ ਆ, ਇਹ ਕਿਉਂ ਕੱਚੇ ਰਹਿਣ ਡਏ ਨੇ ਫਿਰ? ਗੱਲ ਆ ਆ ਜੀ।
ਹੁਣ ਕੀ ਲਾਸਟ ਤੁਹਾਡੀ ਕੀ ਮੰਗ ਕੀ ਆ? ਅੱਜ ਜਿਹੜਾ ਇੱਥੇ ਮੁਜ਼ਾਹਰਾ ਕੱਢ ਕੱਢਿਆ ਜਾ ਰਿਹਾ, ਕਿੱਥੋਂ ਸ਼ੁਰੂ ਹੋਇਆ ਸੀ ਤੇ ਕਿੱਥੇ ਜਾ ਕੇ ਸਮਾਪਤ ਹੋਇਆ?
ਇਹ ਸਾਡਾ ਜੀ ਰਣਜੀਤ ਐਵਨਿਊ ਤੋਂ ਸ਼ੁਰੂ ਹੋਇਆ ਸੀ, ਜਿਹੜਾ ਇੰਪਰੂਵਮੈਂਟ ਟਰੱਸਟ ਦਾ ਦਫ਼ਤਰ ਆ, ਜਿੱਥੇ ਕਰਮਜੀਤ ਰਿੰਟੂ ਆ ਇੰਪਰੂਵਮੈਂਟ ਟਰੱਸਟ ਦਾ ਚੇਅਰਮੈਨ, ਉਹ ਤੋਂ ਸ਼ੁਰੂ ਹੋਇਆ ਆ ਔਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਭੀਮ ਰਾਓ ਜੀ ਵਾਲੇ ਚੌਂਕ ਤੋਂ ਇੱਧਰ ਨੂੰ ਹੁੰਦਾ ਹੁੰਦਾ ਇੱਥੋਂ ਤੱਕ ਆ ਗਏ ਆ। ਔਰ ਜਿਹੜੀ ਅਰਥੀ ਆ ਹੁਣ ਉਹ ਰਿੰਟੂ ਦੇ ਘਰ ਤੱਕ ਜਾਏਗੀ ਔਰ ਉੱਥੇ ਜਿਹੜਾ ਆ ਇਹ ਭਗਵੰਤ ਮਾਨ ਦਾ ਸੰਸਕਾਰ ਕੀਤਾ ਜਾਊਗਾ। ਜਿਹੜੀਆਂ ਮੜੀਆਂ ਨੇ ਉੱਥੇ ਬਣਾ ਦਿੱਤੀਆਂ ਗਈਆਂ ਨੇ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਲਗਾਤਾਰ ਸਾਂਝੀ ਕਰ ਰਹੇ ਆ, ਜਿੱਥੇ ਕਿ ਅੱਜ ਅਰਥੀ ਫੂਕ ਮੁਜ਼ਾਹਰਾ ਕੱਢਿਆ ਜਾ ਰਿਹਾ। ਹੋਰ ਵੀ ਸਾਡੇ ਨਾਲ ਜਿਹੜੇ ਸਮਾਜ ਸੇਵੀ ਨੇ, ਜਿਹੜੇ ਸੰਸਥਾ ਦੇ ਨਾਲ ਖੜੇ ਨੇ। ਤੁਸੀਂ ਦੇਖਿਆ ਵੱਡਾ ਭਾਈਚਾਰਾ ਵਾ ਅਤੇ ਉਹਨਾਂ ਦੇ ਮਨਾਂ ਵਿੱਚ ਰੋਸ਼ ਵੀ ਹੈ ਚੀਜ਼ ਨੂੰ ਲੈ ਕੇ ਵੀ ਸਾਨੂੰ ਜਿਹੜਾ ਪੱਕਿਆ ਨਹੀਂ ਕੀਤਾ ਜਾ ਰਿਹਾ। ਵੱਡੀ ਤਾਦਾਦ ਵਿੱਚ ਜਿਹੜੇ ਇਹ ਲੋਕ ਨੇ, ਹੁਣ ਦੇਖਣਾ ਹੋਵੇ ਕਿ ਸਰਕਾਰ ਇਹਨਾਂ ਨੂੰ ਕਦੋਂ ਤੱਕ ਪੱਤੇ ਪੱਕਿਆ ਕਰਦੀ ਆ ਜਾਂ ਇਹਨਾਂ ਜਿਹੜੀਆਂ ਮੰਗਾਂ ਨੇ ਕਦੋਂ ਤੱਕ ਮੰਨਦੀ ਨੇ। ਤੁਸੀਂ ਦੇਖਿਆ ਅਰਥੀ ਫੂਕ ਜਿਹੜਾ ਅੱਜ ਮੁਜ਼ਾਹਰਾ ਕੱਢਿਆ ਗਿਆ ਵਾ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਤੇ ਜਿਹੜੇ ਚੇਅਰਮੈਨ ਨੇ ਇੰਪਰੂਵਮੈਂਟ ਟਰਸਟ ਦੇ ਕਰਮਜੀਤ ਸਿੰਘ ਰਿੰਟੂ, ਉਹਨਾਂ ਦੇ ਦਫ਼ਤਰ ਦੇ ਬਾਹਰ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਇੱਕ ਵਾਰ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਵੱਡਾ ਜਿਹੜਾ ਇਕੱਠ ਜਿਹੜਾ ਕੀਤਾ ਗਿਆ ਵਾ ਅਤੇ ਇਹਨਾਂ ਦਾ ਇਹੋ ਕਹਿਣਾ ਵੀ ਅਰਥੀ ਫੂਕ ਜਿਹੜਾ ਮੁਜ਼ਾਹਰਾ ਕੱਢਿਆ ਜਾ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ। ਹੁਣ ਦੇਖਣਾ ਹੈਗਾ ਵੀ ਕਦੋਂ ਤੱਕ ਇਹਨਾਂ ਜਿਹੜੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ ਜਾਂ ਫਿਰ ਕਦੋਂ ਤੱਕ ਜਿਹੜਾ ਇਸੇ ਤਰ੍ਹਾਂ ਜਿਹੜਾ ਇਹ ਪ੍ਰਦਰਸ਼ਨ ਕਰਦੇ ਨੇ। ਆਹ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਹੋਰ ਵੀ ਸਾਡੇ ਨਾਲ ਇੱਥੋਂ ਦੇ ਭਾਈਚਾਰੇ, ਸਾਡੇ ਜਿਹੜੇ ਸਮਾਜ ਦੇ ਲੋਕ ਵੀ ਨਾਲ ਖੜੇ ਨੇ। ਆ ਭੈਣੇ, ਕੀ ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਪੁਤਲਾ ਫੂਕਿਆ ਜਾ ਰਿਹਾ, ਕਿਹਦਾ ਫੂਕਿਆ ਜਾ ਰਿਹਾ, ਕੀ ਕਾਰਨ ਕੀ ਅੱਜ ਪੁਤਲਾ ਫੂਕਣ ਦਾ?
ਜੈ ਭੀਮ ਜੀ, ਜੈ ਸੰਵਿਧਾਨ। ਮੇਰਾ ਨਾਮ ਜਸਵੀਰ ਕੌਰ ਆ। ਮੈਂ ਇੰਪਰੂਵਮੈਂਟ ਟਰਸਟ 'ਚ ਲੱਗੀ ਆ, ਅੱਜ ਤੋਂ ਪੰਦਰਾਂ ਸਾਲ ਤੋਂ ਕੰਮ ਕਰਦੀ ਪਈ ਆ ਇੰਪਰੂਵਮੈਂਟ ਟਰਸਟ ਸਫਾਈ ਸੇਵਕ। ਸ- ਸਾਨੂੰ ਇਹੀ ਲਾਰੇ ਲਾਏ ਗਏ ਆ, ਜਿਹੜਾ ਵੀ ਚੇਅਰਮੈਨ ਆਉਂਦਾ ਸੀ ਸਾਨੂੰ ਲਾਰੇ ਲਾਉਂਦਾ ਸੀ ਕਿ ਤੁਸੀਂ ਤੁਹਾਨੂੰ ਪੱਕਿਆ ਕੀਤਾ ਜਾਊਗਾ, ਤੇ ਅਸੀਂ ਇਸੇ ਹੀ ਆਸ ਦੇ ਉੱਤੇ ਲੱਗੇ ਰਹੇ ਆ। ਤੇ ਚੇਅਰਮੈਨ ਰਿੰਟੂ ਨੇ ਤੇ ਬੇੜਾ ਹੀ ਗਰਕ ਕਰਤਾ ਕਿ ਤੁਸੀਂ ਮੇਰੇ ਬੰਦੇ ਹੀ ਨਹੀਂ ਜੇ। ਸਾਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਪੰਦਰਾਂ ਸਾਲ ਤੋਂ ਸੇਵਾ ਕਰਦੀਆਂ ਪਈਆਂ ਵਾ, ਸਾਨੂੰ ਪੱਕੇ ਕੀਤੇ ਜਾਣ, ਸਾਡੇ ਬੱਚੇ ਵੀ ਪੜ੍ਹਾਈ ਪੜ੍ਹਾ ਲਿਖਾ ਕੇ।
ਤੁਸੀਂ ਪੰਦਰਾਂ ਸਾਲ ਤੋਂ ਕੰਮ ਕਰ ਰਹੇ ਹੋ, ਸੀਵਰੇਜ ਦਾ ਕੰਮ ਕਰ ਰਹੇ ਕੰਮ ਕਰ ਰਹੇ ਤੁਸੀਂ?
ਅਸੀਂ ਸਫਾਈ ਸੇਵਕ ਝਾੜੂ ਵਾਲੇ, ਹਾਂਜੀ।
ਸਫਾਈ ਸੇਵਕ ਹੋ। ਪਰ ਕੀ ਕਹਿਣਾ ਤਾਂ ਉਹਨਾਂ ਦੇ ਜਿਹੜੇ ਇੰਪਰੂਵਮੈਂਟ ਟਰਸਟ ਦਾ ਵੀ ਸਾਡੇ ਮੁਲਾਜ਼ਮ ਹੈਗੇ ਕਿ ਨਹੀਂ ਹੈਗੇ ਤੁਹਾਡੇ ਮੁਲਾਜ਼ਮ?
ਉਹ ਕਹਿੰਦੇ ਚੇਅਰਮੈਨ ਰਿੰਟੂ ਨੇ ਬੇੜਾ ਹੀ ਗਰਕ ਕਰਤਾ ਆਣ ਕੇ, ਕਹਿੰਦਾ ਸਾਡੇ ਮੁਲਾਜ਼ਮ ਹੀ ਨਹੀਂ। ਜੁੰਮਾ ਜੁੰਮਾ ਛੇ ਮਹੀਨੇ ਤੋਂ ਆਇਆ, ਕਹਿੰਦਾ ਸਾਡੇ ਮੁਲਾਜ਼ਮ ਹੀ ਨਹੀਂ ਤੁਸੀਂ। ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਨੂੰ ਪੱਕੇ ਕੀਤਾ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਸਫਾਈ ਸੇਵਕਾਂ ਵੱਲੋਂ ਜਿਹੜਾ ਵੱਡਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਅਰਥੀ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ ਅਤੇ ਉਹਨਾਂ ਕਿਹਾ ਵੀ ਜਿੰਨਾ ਚਿਰ ਸਰਕਾਰ ਮੰਗਾਂ ਨਹੀਂ ਮੰਨਦੀ, ਉਹਨਾਂ ਚਿਰ ਜਿਹੜੇ ਇਸੇ ਤਰ੍ਹਾਂ ਅਰਥੀ ਫੂਕ ਮੁਜ਼ਾਹਰੇ ਜਿਹੜੇ ਇਸੇ ਤਰ੍ਹਾਂ ਹੁੰਦੇ ਰਹਿਣਗੇ। ਹੁਣ ਦੇਖਣਾ ਹੋਵੇਗਾ ਸਰਕਾਰ ਕਦੋਂ ਤੱਕ ਇਹਨਾਂ ਦੀ ਮੰਗਾਂ ਮੰਨਦੀ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।